ਪਿਛਲੇ ਕੁਝ ਦਿਨਾਂ ਤੋਂ ਇੱਕ ਲਾਸਟ ਹੱਲਾ, ਇੱਕ ਲਾਸਟ ਪੁਸ਼ ਹੈ ਜਿਹੜਾ ਉਹ ਪੰਜਾਬ ਦੀ ਧਰਤੀ ਤੋਂ ਨਸ਼ਿਆਂ ਨੂੰ ਖਤਮ ਕਰਨ ਦੀ ਮੁਹਿੰਮ ਅਸੀਂ ਸ਼ੁਰੂ ਕੀਤੀ ਹੋਈ ਹੈ, ਤੇ ਉਹਦੇ ਲਾਸਟ ਹੱਲੇ ਵਜੋਂ, ਲਾਸਟ ਐਫਰਟ ਵਜੋਂ ਅਸੀਂ ਡੇਲੀ ਬੇਸਿਸ ਦੇ ਉੱਪਰ ਜੋ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਐਫਰਟਸ ਕਰ ਰਹੀ ਹੈ ਤੇ ਜਿਹਦਾ ਬਹੁਤ ਵੱਡੇ ਪੱਧਰ ਦੇ ਉੱਪਰ ਕਾਮਯਾਬੀ ਵੀ ਪੰਜਾਬ ਪੁਲਿਸ ਨੂੰ ਮਿਲ ਰਹੀ ਹੈ, ਉਹਦਾ ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਨੂੰ ਜਵਾਬਦੇਹ ਹੋਣ ਦੇ ਨਾਤੇ ਇਸ ਜ਼ਿੰਮੇਵਾਰੀ ਦੇ ਨਾਲ ਅਪਡੇਟ ਕਰਨ ਦੇ ਪਰਪਸ ਨਾਲ ਇਹ ਡੇਲੀ ਰੋਜ਼ ਸ਼ਾਮ ਨੂੰ ਪੰਜ ਵਜੇ ਇਹ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਰੱਖੀ ਜਾਂਦੀ ਹੈ। ਅੱਜ ਮਹਿਜ਼ ਦਸਵਾਂ ਦਿਨ ਹੈ ਜਦੋਂ ਇੱਕ ਤਾਰੀਖ ਨੂੰ ਇਹ ਮੁਹਿੰਮ ਵਾਰ ਅਗੇਂਸਟ ਡਰੱਗਸ, ਯੁੱਧ ਨਸ਼ਿਆਂ ਦੇ ਵਿਰੁੱਧ ਸ਼ੁਰੂ ਕੀਤਾ ਗਿਆ, ਕਿਉਂਕਿ ਤਿੰਨ ਕਰੋੜ ਪੰਜਾਬੀਆਂ ਦੀ ਤਰ੍ਹਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਔਰ ਅਸੀਂ ਸਾਰੇ, ਤੁਸੀਂ ਸਾਰੇ ਆਪਾਂ ਬੜੇ ਚਿੰਤਿਤ ਰਹੇ ਤੇ ਉਹਦੇ ਲਈ ਇਹ ਮੁਹਿੰਮ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਹੈ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਤਾਂ ਨਹੀਂ ਮੈਂ ਕਹੂੰਗਾ, ਕਿਉਂਕਿ ਜੇ ਨਸ਼ਿਆਂ ਦੀ ਪ੍ਰਾਪਤੀ ਹੋ ਰਹੀ ਹੈ ਤੇ ਇਹ 'ਚ ਕੋਈ ਖੁਸ਼ੀ ਵਾਲੀ ਗੱਲ ਨਹੀਂ ਹੈ, ਪਰ ਇੱਕ ਇੰਨੇ ਮਨ ਨੂੰ ਸਕੂਨ ਜ਼ਰੂਰ ਹੈ ਕਿ ਜੋ ਪਿਛਲੇ ਲੰਬੇ ਸਮੇਂ ਤੋਂ ਪਿਛਲੀਆਂ ਸਰਕਾਰਾਂ ਦੇ ਸਮੇਂ ਜਿਸ ਤਰੀਕੇ ਦੇ ਨਾਲ ਪਿਛਲੀਆਂ ਸਰਕਾਰਾਂ ਦੇ ਲੀਡਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਦਾ ਵਪਾਰ ਪ੍ਰਫੁੱਲਤ ਹੋਇਆ, ਉਹਨੂੰ ਜੜੋਂ ਪੱਟਣ ਦੇ ਵਿੱਚ ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਔਰ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਸਹਿਯੋਗ ਦੇ ਨਾਲ ਉਹ ਸਾਨੂੰ ਜਿਹੜੀ ਕਾਮਯਾਬੀ ਜ਼ਰੂਰ ਮਿਲ ਰਹੀ ਹੈ। ਸੋ ਉਸੇ ਦੇ ਅਪਡੇਟ ਦੇ ਸੰਬੰਧ ਵਿੱਚ ਇਹ ਮੀਟਿੰਗ ਰੱਖੀ ਹੈ। ਔਰ ਮੈਂ ਮੈਨੂੰ ਪਿਛਲੇ ਦਸ ਦਿਨਾਂ ਦੇ ਵਿੱਚ ਇਹ ਦੱਸਦੇ ਹੋਏ ਇੱਕ ਤਸੱਲੀ ਹੈ ਕਿ ਹੁਣ ਤੱਕ ਇੱਕ ਮਾਰਚ ਤੋਂ ਲੈ ਕੇ ਅੱਜ ਤੱਕ ਨੌ ਸੌ ਅਠਾਸੀ ਜਿਹੜੀਆਂ ਐਨ ਡੀ ਪੀ ਐਸ ਦੀਆਂ ਕੇਸਿਸ ਨੇ ਜਿਹੜੇ ਉਹ ਦਰਜ ਹੋ ਚੁੱਕੇ ਨੇ, ਜਿਹਦੇ ਵਿੱਚ ਤੇਰਾਂ ਸੌ ਸੱਠ ਡਰੱਗ ਪੈਡਲਰਸ ਨੂੰ, ਡਰੱਗ ਸਮਗਲਰਸ ਨੂੰ, ਨਸ਼ਾ ਤਸਕਰਾਂ ਨੂੰ ਉਹਨਾਂ ਨੂੰ ਫੜਿਆ ਜਾ ਚੁੱਕਿਆ ਹੈ। ਤੇ ਇਸ ਦੌਰਾਨ ਕਿਉਂਕਿ ਇਹ ਨੈਕਸਸ ਬਣਿਆ ਹੋਇਆ ਹੈ ਡਰੱਗ ਪੈਡਲਰਸ ਦਾ, ਸਮਗਲਰਸ ਦਾ ਔਰ ਕੁਝ ਹੱਦ ਤੱਕ ਜਿਹੜੇ ਗੈਂਗਸਟਰਸ ਨੇ ਉਹਨਾਂ ਦਾ ਵੀ। ਸੋ ਜਿਹੜੇ ਰਿਐਕਟ ਕਰਦੇ ਨੇ, ਪੰਜਾਬ ਪੁਲਿਸ ਜਦੋਂ ਰੋਕਦੀ ਹੈ ਉਹਨਾਂ ਨੂੰ ਤੇ ਰਿਟੈਲੀਏਟਰੀ ਫਾਇਰ ਹੁੰਦਾ ਹੈ, ਤੇ ਉਸ ਫਾਇਰ ਦੇ ਵਿੱਚ, ਗੋਲੀਬਾਰੀ ਦੇ ਵਿੱਚ, ਆਪਦੇ ਸੈਲਫ ਡਿਫੈਂਸ ਦੇ ਵਿੱਚ ਜੋ ਗੋਲੀਬਾਰੀ ਹੋਈ ਉਹਦੇ ਵਿੱਚ ਹੁਣ ਤੱਕ ਉੱਨੀ ਡਰੱਗ ਸਮਗਲਰ ਨੇ ਜਿਹੜੇ ਨਸ਼ਾ ਤਸਕਰ ਨੇ ਉਹ ਉਹ ਇੰਜਰ ਹੋ ਚੁੱਕੇ ਨੇ, ਉਹ ਫੱਟੜ ਹੋ ਚੁੱਕੇ ਨੇ। ਇਸੇ ਤਰੀਕੇ ਨਾਲ ਹੁਣ ਤੱਕ ਚੌਵੀ ਦੋ ਤੋਂ ਲੈ ਕੇ ਹੁਣ ਤੱਕ ਮਹਿਜ਼ ਚੌਦਾਂ ਦਿਨਾਂ ਦੇ ਵਿੱਚ ਚੌਵੀ ਡਰੱਗ ਸਮਗਲਰਾਂ ਦੀਆਂ, ਜਿਨ੍ਹਾਂ ਨੇ ਆਪਣੀਆਂ ਪ੍ਰਾਪਰਟੀਆਂ ਇਸ ਨਸ਼ੇ ਦੇ ਕਾਰੋਬਾਰ ਦੇ ਨਾਲ ਸਰਕਾਰੀ ਜ਼ਮੀਨਾਂ ਦੇ ਉੱਪਰ ਨਜਾਇਜ਼ ਕਬਜ਼ੇ ਕਰਕੇ ਬਣਾਈਆਂ ਸੀਗੀਆਂ, ਚੌਵੀ ਪ੍ਰਾਪਰਟੀਆਂ ਨੇ ਜਿਹੜੀਆਂ ਉਹ ਡਿਮੋਲਿਸ਼ ਕੀਤੀਆਂ ਜਾ ਚੁੱਕੀਆਂ ਤੇ ਮਹਿਜ਼ ਇਹਨਾਂ ਦਸ ਦਿਨਾਂ ਦੇ ਵਿੱਚ ਤਕਰੀਬਨ ਇੱਕ ਹਜ਼ਾਰ ਪੈਂਤੀ ਕਿਲੋ, ਜਿਹਦੇ ਵਿੱਚ ਹੈਰੋਇਨ, ਭੁੱਕੀ, ਅਫੀਮ, ਗਾਂਜਾ, ਚਰਸ, ਇਹ ਸਾਰੀਆਂ ਨਸ਼ੇ ਨੇ ਜਿਹੜੇ ਇੱਕ ਹਜ਼ਾਰ ਪੈਂਤੀ ਕਿਲੋ ਦੇ ਕਰੀਬ ਉਹ ਫੜੇ ਜਾ ਚੁੱਕੇ ਨੇ। ਇੱਕ ਛੇ ਲੱਖ ਇਕਿਆਸੀ ਹਜ਼ਾਰ ਦੇ ਕਰੀਬ ਗੋਲੀਆਂ ਨੇ ਜਿਹੜੀਆਂ ਨਸ਼ੀਲੀਆਂ ਗੋਲੀਆਂ ਉਹ ਬਰਾਮਦ ਕੀਤੀਆਂ ਜਾ ਚੁੱਕੀਆਂ ਨੇ। ਤਕਰੀਬਨ ਛੱਤੀ ਲੱਖ ਰੁਪਏ, ਪੈਂਤੀ ਲੱਖ ਸਤਾਹਠ ਹਜ਼ਾਰ ਰੁਪਇਆ ਡਰੱਗ ਮਨੀ ਹੈ ਜਿਹੜੀ ਉਹ ਰਿਕਵਰ ਕੀਤੀ ਜਾ ਚੁੱਕੀ ਹੈ। ਸੋ ਮੈਂ ਸਮਝਦਾ ਕਿ ਇਸ ਤੋਂ ਹੀ ਤੁਸੀਂ ਵੀ ਔਰ ਤੁਹਾਡੇ ਜ਼ਰੀਏ ਸਮੁੱਚਾ ਪੰਜਾਬ ਭਲੀ ਭਾਂਤੀ ਅੰਦਾਜ਼ਾ ਲਗਾ ਸਕਦਾ ਹੈ ਕਿ ਜਿਸ ਤਹਈਏ ਦੇ ਨਾਲ, ਜਿਸ ਇੱਕ ਸਟਰੋਂਗ will power ਦੇ ਨਾਲ, ਜਿਸ ਜਿਸ ਨਿਸ਼ਚੇ ਦੇ ਨਾਲ ਪੰਜਾਬ ਸਰਕਾਰ, ਪੰਜਾਬ ਦੀ ਲੀਡਰਸ਼ਿਪ ਔਰ ਪੰਜਾਬ ਪੁਲਿਸ ਉੱਪਰ ਤੋਂ ਲੈ ਕੇ ਨੀਚੇ ਤੱਕ ਇਸ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨ ਲੱਗੀ ਹੋਈ ਹੈ, ਪੱਟਣ ਲੱਗੀ ਹੋਈ ਹੈ, ਉਹਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਾਮਯਾਬੀ ਹੈ ਜਿਹੜੀ ਉਹ ਮਿਲ ਰਹੀ ਹੈ। ਤੇ ਹੁਣ ਤੱਕ ਇਕੱਲੇ ਇਹ ਨਹੀਂ ਕਿ ਸਿਰਫ ਐਨਫੋਰਸਮੈਂਟ ਹੋ ਰਹੀ ਹੈ, ਸਖਤੀ ਹੋ ਰਹੀ ਹੈ ਜਾਂ ਪਰਚੇ ਹੋ ਰਹੇ ਨੇ, ਨਾਲ ਦੀ ਨਾਲ ਹੀ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਹੁਣ ਤੱਕ ਤਕਰੀਬਨ ਸਾਢੇ ਗਿਆਰਾਂ ਸੌ ਦੇ ਕਰੀਬ ਆਮ ਪਬਲਿਕ ਦੇ ਨਾਲ ਮੀਟਿੰਗਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ, ਜਿਹਦੇ ਵਿੱਚ ਵਿਦਿਆਰਥੀਆਂ ਦੇ ਨਾਲ, ਸਿਵਲ ਸੁਸਾਇਟੀ ਦੇ ਨਾਲ ਸਾਢੇ ਗਿਆਰਾਂ ਸੌ ਮੀਟਿੰਗਾਂ ਜਿਹੜੀਆਂ ਉਹ ਪੁਲਿਸ ਔਰ ਸਰਕਾਰ ਦੇ ਬਾਕੀ ਮਹਿਕਮੇ ਨੇ ਜਿਹੜੇ ਉਹ ਕਰ ਚੁੱਕੇ, ਉਹਨਾਂ ਨੂੰ ਅਵੇਅਰ ਕਰ ਚੁੱਕੇ ਕਿ ਨਸ਼ਿਆਂ ਦੇ ਇਸ ਕੋਹੜ ਤੋਂ ਦੂਰ ਰਹੋ। ਇਹਦੇ ਨਾਲ ਨਾਲ ਸਾਡੇ ਜਿਹੜੇ ਚਾਰੇ ਅਸੀਂ ਕੈਬਨਿਟ ਮਿਨਿਸਟਰਸ ਹਰਪਾਲ ਚੀਮਾ ਜੀ, ਮੈਂ, ਲਾਲਜੀਤ ਭੁੱਲਰ ਜੀ ਔਰ ਤਰਨਪ੍ਰੀਤ ਸੋਂਡ, ਅਸੀਂ ਡਿਸਟ੍ਰਿਕਟਸ ਦੇ ਵਿੱਚ ਜਾ ਕੇ ਰੈਗੂਲਰ ਦੀਆਂ ਮੋਨੀਟਰਿੰਗ ਮੀਟਿੰਗਸ ਲੈ ਰਹੇ ਹਾਂ। ਡਾਕਟਰ ਬਲਬੀਰ ਸਿੰਘ ਜੀ ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ, ਓਟ ਸੈਂਟਰਸ ਦੇ ਵਿੱਚ, ਡੀ ਐਡਿਕਸ਼ਨ ਔਰ ਰੀਹੈਬਿਲਿਟੇਸ਼ਨ ਸੈਂਟਰਸ ਦੇ ਵਿੱਚ ਜਾ ਕੇ ਜਿਹੜੇ ਮਰੀਜ਼ ਨੇ ਉਹਨਾਂ ਨੂੰ ਸਾਂਭ ਸੰਭਾਲ ਕਰ ਰਹੇ ਨੇ। ਸੋ ਮੈਂ ਸਮਝਦਾ ਕਿ ਇੱਕ ਪੂਰਾ ਚੌਵੀ ਬਾਈ ਸੱਤ ਇੱਕ ਤਿੰਨ ਸੌ ਸੱਠ ਡਿਗਰੀ ਦਾ ਪਲਾਨ ਜਿਹੜਾ ਅਸੀਂ ਉਲੀਕਿਆ ਸੀਗਾ, ਉਸੇ ਦੇ ਮੁਤਾਬਕ ਪੰਜਾਬ ਸਰਕਾਰ, ਪੰਜਾਬ ਪੁਲਿਸ ਔਰ ਸਾਰੇ ਸਰਕਾਰੀ ਮਹਿਕਮੇ ਨੇ ਜਿਹੜੇ ਉਹ ਚੱਲ ਰਹੇ ਨੇ ਤੇ ਉਹਦੇ ਵਧੀਆ ਰਿਜ਼ਲਟ ਨੇ ਜਿਹੜੇ ਉਹ ਆ ਰਹੇ ਨੇ। ਸੋ ਅਖੀਰ ਦੇ ਵਿੱਚ ਮੈਂ ਇੱਕ ਵਾਰ ਫੇਰ ਤੋਂ ਉਹਨਾਂ ਡਰੱਗ ਸਮਗਲਰਸ ਨੂੰ, ਉਹਨਾਂ ਤਸਕਰਾਂ ਨੂੰ ਕਿ ਜਿਨ੍ਹਾਂ ਨੇ ਇਸ ਪੰਜ ਦਰਿਆਵਾਂ ਦੀ ਧਰਤੀ ਦੇ ਉੱਪਰ ਜੋ ਛੇਵਾਂ ਦਰਿਆ ਨਸ਼ਿਆਂ ਦਾ ਵਗਾਉਣ ਦੀ ਕੋਸ਼ਿਸ਼ ਕੀਤੀ ਹੈ, ਇੱਕ ਵਾਰ ਫੇਰ ਦੁਬਾਰਾ ਕਹਿੰਦੇ ਕਿ ਜਾਂ ਤਾਂ ਇਹ ਧੰਦਾ ਛੱਡ ਦਿਓ ਨਸ਼ਿਆਂ ਦਾ ਤੇ ਨਹੀਂ ਪੰਜਾਬ ਛੱਡ ਦਿਓ। ਨਹੀਂ ਛਡਾਉਣਾ ਕਿਵੇਂ ਇਹ ਧੰਦਾ, ਇਹਦਾ ਸਾਨੂੰ ਪਤਾ ਵੀ ਹੈ ਤੇ ਤਹਈਆ ਸਾਡਾ ਕੀਤਾ ਹੋਇਆ। ਸੋ ਇਹ ਇੱਕ ਉਹਨਾਂ ਉਹਨਾਂ ਲੋਕਾਂ ਨੂੰ ਵਾਰਨਿੰਗ ਹੈ ਜਿਹੜੀ ਉਹ।